ਆਉਂਦਾ ਔਰ ਐਂ ਲੱਗਦਾ ਬੰਦੇ ਨੂੰ ਕਿ ਬਾ ਇੱਥੋਂ ਛੱਡ ਕੇ ਤਾਂ ਆਪਾਂ ਭੱਜ ਹੀ ਜਾਈਏ, ਦੂਰ ਵਾਲੇ ਪਾਸੇ ਹੋ ਜਾਈਏ ਜਿੱਧਰ ਰੇਂਜ ਹੈ ਨਹੀਂ ਗੀ ਇਹਦੀ। ਪਰ ਕਾਫੀ ਦੂਰ ਤੱਕ ਇਹ ਕਿਉਂਕਿ ਲਗਾਤਾਰ ਮਸ਼ੀਨਾਂ ਦੇ ਨਾਲ ਦਾਗੇ ਜਾ ਰਹੇ ਆ, ਜ਼ਬਰਦਸਤ ਮਸ਼ੀਨਾਂ ਨੇ, ਉਹਨਾਂ ਦੇ ਨਾਲ ਇਹ ਗੋਲੇ ਲਗਾਤਾਰ ਦਾਗੇ ਜਾ ਰਹੇ ਆ ਕਿਸਾਨਾਂ ਦੇ ਉੱਪਰ। ਤਾਂ ਇੱਥੇ ਕਿਸਾਨਾਂ ਦਾ ਟਾਕਰਾ ਹੋ ਗਿਆ haryana ਸਰਕਾਰ ਦੇ ਨਾਲ। ਦੇਖੋਗੇ ਉਧਰ ਟਰੈਕਟਰਾਂ ਦੇ ਨਾਲ ਬੈਰੀਕੇਡ ਖਿੱਚਣ ਦੀ ਕੋਸ਼ਿਸ਼, ਪਰ ਟਰੈਕਟਰ ਦੇ ਉੱਪਰ ਸੁੱਟ ਦਿੱਤਾ ਹੰਝੂ ਗੈਸ ਦਾ ਗੋਲਾ ਇੱਕ, ਉਧਰਲੇ ਬੰਨੇ ਗੋਲਾ ਸੁੱਟ ਦਿੱਤਾ। ਉਹ ਦੇਖੋ ਉਧਰ ਗੋਲਾ ਸੁੱਟਦਾ ਜਿੱਥੇ ਟੋਲ ਗੇਟ ਝੰਡਾ ਗੱਡਤਾ, ਕਹਿੰਦੇ ਝੰਡੇ ਵੀ ਗੱਡ ਦਿੱਤੇ ਉਧਰ ਜਾ ਕੇ। ਪਰ ਆਹ ਦੇਖੋ ਲਗਾਤਾਰ ਗੋਲੇ ਦੇ ਗੋਲੇ ਦਾਗੇ ਜਾ ਰਹੇ ਆ, ਹੰਝੂ ਗੈਸ ਦੇ ਲਗਾਤਾਰ ਗੋਲੇ ਸੁੱਟੇ ਜਾ ਰਹੇ ਆ। ਹਾਂਜੀ,
ਨੌਜਵਾਨ ਫੜ ਕੇ ਹੱਥਾਂ 'ਚ ਦੁਬਾਰੇ ਫੇਰ ਸਿੱਟ ਰਹੇ ਆ, ਵਾਪਸ ਸਿੱਟਦੇ ਆ।
ਦੇਖੋ ਆਵਾਜ਼ ਜਿਹੜੀ ਆ ਠਾ ਠਾ ਦੀ ਆਵਾਜ਼ ਆ ਰਹੀ ਆ। ਇਹ ਹੰਝੂ ਗੈਸ ਦੇ ਗੋਲੇ ਜਦੋਂ ਫਟਦੇ ਆ ਤਾਂ ਉਹਨਾਂ ਦੀ ਆਵਾਜ਼ ਆ। ਤਾਂ ਲਗਾਤਾਰ ਹੰਝੂ ਗੈਸ ਦੇ ਗੋਲੇ ਚਲਾਏ ਜਾ ਰਹੇ ਆ, ਹੰਝੂ ਗੈਸ ਦੇ ਗੋਲੇ ਲਗਾਤਾਰ ਛੱਡੇ ਜਾ ਰਹੇ ਆ ਔਰ ਉਸ ਦਾ ਅਸਰ ਦੇਖੋ ਕਿਵੇਂ ਦਾ ਹੁੰਦਾ, ਕਿਉਂਕਿ ਹਰੇਕ ਬੰਦੇ ਦੀਆਂ ਅੱਖਾਂ ਜਿਹੜੀਆਂ ਨੇ, ਹਰੇਕ ਬੰਦੇ ਦੀਆਂ ਅੱਖਾਂ ਜਿਹੜੀਆਂ ਨੇ, ਔਰ ਜਦੋਂ ਬਾਈ ਹੁਣੀ ਵੀ ਜਾ ਕੇ ਉਧਰੋਂ ਆਏ ਆ ਤਾਂ ਦੇਖੋ ਹਰੇਕ ਬੰਦੇ ਦੀਆਂ ਅੱਖਾਂ ਤੇ ਅਸਰ ਕਰਦਾ ਇਹ, ਕਿਉਂਕਿ ਸਿੱਧਾ ਅੱਖਾਂ ਨੂੰ ਜਿਹੜਾ ਇਸ ਦਾ ਧੂੰਆਂ ਜਿਹਾ ਚੜ੍ਹਦਾ। ਉਸ ਤੋਂ ਬਾਅਦ ਹੁਣ John Deere tractor ਪੈ ਗਏ ਉਧਰਲੇ ਬੰਨੇ, ਜੌਨ ਡੀਅਰ ਟਰੈਕਟਰਾਂ ਦੇ ਮਗਰ ਟੋਚਨ ਪਾਏ ਜਾਣਗੇ। ਉਹ ਸਾਹਮਣੇ ਦੇਖੋ ਜੌਨ ਡੀਅਰ ਟਰੈਕਟਰ ਨੇ ਜਿਹੜੇ ਇਹ ਜਾ ਰਹੇ ਆ ਔਰ ਪੂਰਾ ਲਾਮ ਲਸ਼ਕਰ ਲੈ ਕੇ ਆਏ ਆ, ਕਿਸਾਨ ਵੀ ਪੂਰੀ ਤਿਆਰੀ ਦੇ ਨਾਲ ਆਏ ਆ। ਚੱਲ ਕੇ ਦਿਖਾਉਂਦੇ ਆ ਅਗਲੀ ਤਸਵੀਰ ਤੁਹਾਨੂੰ ਅਸੀਂ ਕਿ ਉੱਪਰ ਅਗਲੇ ਬੰਨੇ ਦਾ ਮਾਹੌਲ ਕੀ ਹੈ, ਤਾਂ ਉਧਰ ਦੀ ਤਸਵੀਰ ਦਿਖਾਉਂਦੇ ਆ। ਤਾਂ ਉਸ ਪਾਸੇ ਲਗਾਤਾਰ ਹੰਝੂ ਗੈਸ ਦੇ ਗੋਲੇ ਦਾਗੇ ਜਾ ਰਹੇ ਆ, ਪਰ ਉਧਰੋਂ ਨੌਜਵਾਨ ਵੀ ਚੱਕ ਚੱਕ ਕੇ ਉਹਨਾਂ ਗੋਲਿਆਂ ਨੂੰ ਵਾਪਸ ਸੁੱਟਦੇ ਹੋਏ ਨਜ਼ਰ ਆ ਰਹੇ ਆ। ਤਾਂ ਇਹ ਤਸਵੀਰ ਅਸੀਂ ਤੁਹਾਨੂੰ ਲਗਾਤਾਰ ਦਿਖਾ ਰਹੇ ਹਾਂ pro punjab tv ਦੇ ਉੱਪਰ। ਔਰ ਸੱਟ ਵੀ ਲੱਜੀ ਆ ਬਾਪੂ ਹੁਣਾਂ ਦੇ। ਕੀ ਹੋਇਆ?
ਆ ਦਿਖਾ ਦਿਓ।
ਨਾ ਦਿਖਾਓ ਨਾ ਇਹਦੇ ਉੱਪਰ ਕਿਉਂਕਿ ਬਲਰ ਹੋ ਜਾਣਾ। ਹਾਂ, ਅੱਛਾ, ਕੀ ਹੋਇਆ ਕੀ?
ਅਸੀਂ ਉਹ ਗਏ ਸੰਗਲ ਪਾਉਣ ਗਏ ਸੀਗੇ, ਸੰਗਲ ਪਾਉਣ ਗਏ ਸੀ ਤਾਂ ਉਹ ਆਏ ਆ ਗੋਲੀਆਂ ਲੈ ਕੇ ਟਰੈਕਟਰ ਤੇ ਹਮਲਾ ਕਰਨ ਸੀ, ਉਹਨਾਂ ਨੂੰ ਰੋਕਿਆ, ਉਹਨਾਂ ਨੇ ਸਿੱਧੀ ਮੇਰੇ ਮਾਰ ਦਿੱਤੀ।
ਪਲਾਸਟਿਕ ਦੀਆਂ ਗੋਲੀਆਂ ਮਾਰੀਆਂ, ਬਿਲਕੁਲ ਪਲਾਸਟਿਕ ਦੀਆਂ ਗੋਲੀਆਂ।
ਪਲਾਸਟਿਕ ਦੀਆਂ ਗੋਲੀਆਂ, ਪਲਾਸਟਿਕ ਦੀ ਗੋਲੀ ਕਹਿੰਦੇ ਮਾਰੀ।
ਇੱਕ ਮਿੰਟ ਗੱਲ ਸੁਣੋ। ਦੇਖੋ, ਇੰਟਰਨੈਟ ਤਾਂ ਹੈਗਾ ਬੰਦ, ਇੰਟਰਨੈਟ ਬੰਦ ਆ। ਜਿਹੜਾ ਇਸ ਟਾਈਮ ਅਥਰੂ ਗੈਸ ਦੇ ਗੋਲੇ ਵੱਜਦੇ ਆ ਨਾ, ਇਹਦੇ ਨਾਲ ਦਮ ਘੁੱਟ ਹੁੰਦਾ ਵਾ। ਇਹਨਾਂ ਦਾ ਇਸ ਵਾਰ ਜ਼ਿਆਦਾ ਮਟੀਰੀਅਲ ਖਤਰਨਾਕ ਪਾਇਆ, ਕੈਮੀਕਲ ਪਾਇਆ। ਜੇ ਤੁਸੀਂ ਆਪਣੇ ਚੈਨਲ ਰਾਹੀਂ ਦੱਸ ਸਕਦੇ ਹੋ ਤਾਂ ਸੁਨੇਹਾ ਇਹ ਪਹੁੰਚਾਓ ਵੀ ਇੱਥੇ ਪਾਣੀ ਦੀਆਂ ਬੋਤਲਾਂ ਪਹੁੰਚਾਈਆਂ ਜਾਣ।
ਪਾਣੀ ਦੀਆਂ ਬੋਤਲਾਂ ਵੱਧ ਤੋਂ ਵੱਧ ਪਹੁੰਚਾਈਆਂ,
ਪਾਣੀ, ਹਾਂ, ਪਾਣੀ ਇੱਥੇ ਪਹੁੰਚਾਇਆ ਜਾਵੇ।
ਪਾਣੀ ਅਤੇ ਬੋਰੀਆਂ ਜੀ ਕਹਿੰਦੇ ਬਾਈ ਹੁਣੀ ਸੁਨੇਹਾ ਲਾਤਾ ਬਾਈ ਉਹਨਾਂ ਨੇ।
ਹਾਂ, ਪਾਣੀ ਦੀ ਬਹੁਤ ਜ਼ਿਆਦਾ ਮੰਗ ਆ ਇੱਥੇ।
ਠੀਕ, ਪਾਣੀ ਕਹਿੰਦੇ ਵੱਧ ਤੋਂ ਵੱਧ ਪਹੁੰਚਾਇਆ ਜਾਵੇ।
ਪਾਣੀ ਦੀਆਂ।
ਤਾਂ ਜੌਨ ਡੀਅਰ ਟਰੈਕਟਰ ਲੱਗ ਗਏ ਉਧਰਲੇ ਬੰਨੇ। ਇੱਧਰ ਆਓ ਵਤਨ ਜਰਾ, ਇੱਧਰ ਆਓ, ਇੱਧਰੋਂ ਆਓ। ਤਾਂ ਉਧਰ ਹੁਣ ਹਿੰਦੁਸਤਾਨ ਟਰੈਕਟਰ ਵੀ ਉਧਰਲੇ ਬੰਨੇ ਪਹੁੰਚ ਗਿਆ। ਤਾਂ ਉਧਰ ਜੌਨ ਡੀਅਰ ਟਰੈਕਟਰਾਂ ਦੇ ਨਾਲ ਬੈਰੀਗੇਡ ਪੱਟਣ ਦੀ ਕੋਸ਼ਿਸ਼। ਔਰ ਆ ਇੱਧਰ ਖੇਤਾਂ 'ਚ ਦੇਖੋ, ਖੇਤਾਂ ਦੇ ਵਿੱਚ ਦੇਖੋ ਕਿਸ ਤਰੀਕੇ ਦੇ ਨਾਲ ਲੋਕ ਇਕੱਠੇ ਹੋਏ ਹੋਏ ਆ। ਤਾਂ ਲਗਾਤਾਰ ਗੋਲੇ ਦਾਗੇ ਜਾ ਰਹੇ ਆ, ਇਧਰਲੇ ਬੰਨੇ ਵੀ ਗੋਲੇ ਸੁੱਟੇ ਜਾ ਰਹੇ ਆ ਲਗਾਤਾਰ। ਤਾਂ ਦੂਰ ਤੱਕ ਮਾਰ ਕਰਨ ਵਾਲੇ ਇਹ ਗੋਲੇ ਦਾਗੇ ਜਾ ਰਹੇ ਆ। ਪਰ ਇਧਰੋਂ ਤਸਵੀਰ ਜਿਹੜੀ ਦਿਖਾਉਂਦੇ ਆ ਸਾਹਮਣੇ, ਜਿਹੜਾ ਇਹ ਕਿਸਾਨ ਜਿਹੜੇ ਆ ਉਹਨਾਂ ਦੇ ਉੱਪਰ ਗੋਲੇ ਦਾਗੇ ਜਾ ਰਹੇ, ਪਰ ਕਿਸਾਨਾਂ ਨੇ ਟੋਚਨ ਪਾ ਦਿੱਤੇ ਆ। ਕਿਸਾਨਾਂ ਵੱਲੋਂ ਟੋਚਨ ਪਾਏ ਜਾ ਰਹੇ ਆ, ਲਗਾਤਾਰ ਟੋਚਨ ਪਾ ਕੇ ਖਦੇੜਨ ਦੀ ਕਿਸਾਨਾਂ ਨੂੰ ਕੋਸ਼ਿਸ਼ ਕੀਤੀ ਜਾ ਰਹੀ ਆ। ਤਾਂ ਇੱਕ ਗੋਲਾ ਇੱਧਰ ਵੀ ਆ ਕੇ ਡਿੱਗਿਆ, ਕਈ ਗੋਲੇ ਡਿੱਗੇ ਇੱਧਰ ਆ ਕੇ। ਤਾਂ ਬਹੁਤ ਪਰੇਸ਼ਾਨ ਕਰਦਾ ਗੋਲੇ ਜਦੋਂ ਡਿੱਗਦੇ ਆ ਤਾਂ ਬਹੁਤ ਰਿਐਕਟ ਕਰਦੇ। ਸਾਹਮਣੇ ਡਰੋਨ ਉਡਾ ਦਿੱਤਾ ਗਿਆ, ਹੁਣ ਇੱਕ ਹੋਰ ਡਰੋਨ ਉੱਡ ਗਿਆ। ਤਾਂ ਉਧਰੋਂ ਲਗਾਤਾਰ ਗੋਲੇ ਦਾਗੇ ਜਾ ਰਹੇ ਆ ਸ਼ੰਭੂ ਬਾਰਡਰ ਦੇ ਉੱਪਰ। ਇੱਕ ਪਾਸਾ ਟੋਚਨ ਪਾ ਲਿਆ, ਟੋਚਨ ਪਾ ਕੇ ਬੈਰੀਕੇਡ ਧੂ ਕੇ ਖਿੱਚ ਲਿਆ ਮੁੰਡਿਆਂ ਨੇ। ਉਹ ਬੈਰੀਕੇਡ ਖਿੱਚ ਲਏ ਮੁੰਡਿਆਂ ਨੇ, ਟੋਚਨ ਪਾ ਕੇ ਜੌਂਡੀਅਰ ਟਰੈਕਟਰਾਂ ਦੇ ਨਾਲ ਬੈਰੀਕੇਡ ਧੂ ਕੇ ਲਿਆ ਆ ਨੌਜਵਾਨ।
ਉਹ ਡਰੋਨ ਆ ਗਿਆ, ਡਰੋਨ ਆ ਗਿਆ,
ਬੈਰੀਕੇਡ ਖਿੱਚ ਕੇ ਲੈ ਆਇਆ ਨੌਜਵਾਨ। ਤਾਂ ਲਗਾਤਾਰ ਹੰਝੂ ਗੈਸ ਦੇ ਗੋਲੇ ਵੀ ਦਾਗੇ ਜਾ ਰਹੇ ਆ। ਹਾਲ ਬਹੁਤ ਬੁਰਾ ਹੁੰਦਾ ਮੌਕੇ ਦੇ ਉੱਪਰ। ਤਾਂ ਕਾਫੀ ਵਾਈਡ ਰੇਂਜ ਵਾਲੇ ਗੋਲੇ ਦਾਗੇ ਜਾ ਰਹੇ ਆ। ਤਾਂ ਉਧਰਲੇ ਬੰਨੇ ਜੌਂਡੀਅਰ ਟਰੈਕਟਰਾਂ ਨੇ, 4x4 tractor ਆ ਜਿਹੜੇ, ਉਹਨਾਂ ਨੇ ਟੋਚਨ ਪਾ ਲਿਆ। ਤਾਂ ਜ਼ਬਰਦਸਤ ਧਮਾਕੇ, ਜ਼ਬਰਦਸਤ ਧਮਾਕੇ ਹੁੰਦੇ ਹੋਏ ਨਜ਼ਰ ਆ ਰਹੇ ਆ ਸ਼ੰਭੂ ਬਾਰਡਰ ਦੇ ਉੱਪਰ। ਔਰ ਆਹ ਦੇਖੋ ਦੂਰ ਤੱਕ। ਹਾਂਜੀ, ਕੀ ਬਚਾਅ ਹੋ ਗਿਆ?
ਹਾਂਜੀ ਹਾਂ, ਬਚਾਓ ਜੀ।
ਤਾਂ ਬਚਾਅ ਹੋ ਗਿਆ। ਕੋਈ ਇੱਕ ਕਿਸਾਨ ਦੱਸਿਆ ਜਾ ਰਿਹਾ ਕਿ ਚਪੇਟ ਦੇ ਵਿੱਚ ਵੀ ਆਇਆ। ਤਾਂ ਡਰੋਨ ਆ ਗਿਆ। ਲਗਾਤਾਰ ਇੱਕ ਟਰੈਕਟਰ ਦੇ ਨਾਲ ਟੋਚਨ ਪਾ ਲਿਆ ਗਿਆ ਟਰੈਕਟਰ ਦੇ ਨਾਲ। ਪਰ ਹੁਣ ਉਧਰ ਦੇਖੋ ਡਰੋਨ ਦੀ ਮੂਵਮੈਂਟ ਹੋ ਰਹੀ ਹੈ। ਡਰੋਨ ਤੇ ਸਟਿਲ ਰੱਖੋ ਜਰਾ, ਕਿਉਂਕਿ ਉਹ ਡਰੋਨ ਹੁਣ ਗੋਲਾ ਸਿੱਟੂਗਾ। ਉਸ ਡਰੋਨ ਦੀ ਮੂਵਮੈਂਟ ਅਸੀਂ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਹਾਂ। ਔਰ ਲਗਾਤਾਰ ਇਹਨਾਂ ਡਰੋਨਸ ਦੇ ਨਾਲ ਗੋਲੇ ਸੁੱਟੇ ਜਾ ਰਹੇ ਆ, ਕਿਉਂਕਿ ਜਦੋਂ ਕਿਸਾਨ ਉੱਥੇ ਜਾਂਦੇ ਆ, ਨੇੜੇ ਟੋਚਨ ਪਾਉਂਦੇ ਆ ਕਿਸਾਨ, ਤਾਂ ਉੱਪਰ ਗੋਲੇ ਸੁੱਟ ਦਿੱਤੇ ਜਾਂਦੇ ਆ, ਗੋਲੇ ਦਾਗੇ ਜਾਂਦੇ ਆ। ਤਾਂ ਦੂਜੇ ਬੰਨੇ ਇੱਧਰ ਟੋਚਨ ਵੀ, ਦੂਜੇ ਬੰਨੇ ਟੋਚਨ ਵੀ ਪਾ ਲਿਆ ਗਿਆ। ਤਾਂ ਲਗਾਤਾਰ ਮਸ਼ੀਨਾਂ ਦੇ ਨਾਲ ਵੀ ਗੋਲੇ ਦਾਗੇ ਜਾ ਰਹੇ ਆ। ਇਸ ਡਰੋਨ ਨਾਲ ਸਰਵੇਲਾਂਸ ਵੀ ਕੀਤੀ ਜਾ ਰਹੀ ਹੈ, ਨਿਗਰਾਨੀ ਵੀ ਰੱਖੀ ਜਾ ਰਹੀ ਹੈ ਔਰ ਨਾਲ ਹੀ ਇਸ ਦੇ ਨਾਲ ਵੀਡੀਓਗ੍ਰਾਫੀ, ਫੋਟੋਗ੍ਰਾਫੀ ਕੀਤੀ ਜਾ ਰਹੀ ਹੈ। ਔਰ ਦੂਜੇ ਬੰਨੇ ਇਸ ਡਰੋਨ ਦੇ ਨਾਲ ਗੋਲੇ ਵੀ ਸੁੱਟੇ ਜਾ ਰਹੇ, ਗੋਲੇ ਵੀ ਦਾਗੇ ਜਾ ਰਹੇ ਆ। ਤਾਂ ਉਹ ਦੇਖੋ ਨੌਜਵਾਨਾਂ ਨੇ ਪੱਟ ਲਿਆ ਬੈਰੀਕੇਡ। ਨੌਜਵਾਨਾਂ ਨੇ ਬੈਰੀਕੇਡ ਪੱਟ ਲਿਆ। ਬੈਰੀਕੇਡ ਪੱਟ ਕੇ ਇਹਨਾਂ ਨੌਜਵਾਨਾਂ ਨੇ ਹੁਣ ਖਿੱਚ ਲਿਆ, ਧੂ ਲਿਆ ਬੈਰੀਕੇਡ।
ਛਾਤੀ ਮਾਰ ਲਓ, ਕੱਪੜੇ ਕੱਢ ਲਓ, ਦੂਰ ਹੋ ਜਾ ਫਿਰ, ਓ ਯਾਰ ਦੂਰ ਹੋ ਜਾਓ, ਓ ਬਾਈ ਹਵਾ ਆਣ ਦੇ, ਦੂਰ ਹੋ ਜਾਓ।
ਤਾਂ ਇੱਕ ਸ਼ਾਇਦ ਕਿਸਾਨ ਦੀ ਸਿਹਤ ਵੀ ਵਿਗੜੀ ਆ, ਇੱਕ ਕਿਸਾਨ ਦੀ ਸਿਹਤ ਵਿਗੜੀ ਆ।
ਸਰਕਾਰ ਦਾ ਇਹਨਾਂ ਦਾ ਬੇੜਾ ਗਰਕ ਹੋ ਜਾ। ਦੇਖੋ ਕਿੰਨੇ ਜਵਾਨ ਗੇਰਦੇ, ਕਿੰਨਾਂ ਦੇ ਸਿਰ ਮੂੰਹ ਫੋੜਤੇ ਇਹਨਾਂ ਨੇ, ਕੋਈ ਅੰਤ ਛੱਡਿਆ ਨਹੀਂ ਕੁੱਤਿਆਂ ਨੇ। ਇਹ ਇਹਨਾਂ ਦੇ ਜਵਾਈ ਪਏ ਆ ਇੱਥੇ ਮੋਦੀ ਦੇ ਹਰ ਖੱਟੜ ਦੇ ਸਰਾਂ ਦੇ। ਠੀਕ ਹੈ ਜੀ।
ਇਹ ਹੋਇਆ ਕੀ ਹੈ ਜੀ?
ਇਹ ਇਹਨਾਂ ਨੇ ਅਥਰੂ ਗੈਸ ਦਾ ਗੋਲਾ ਗੇਰਿਆ ਮੁੰਡੇ ਦਾ, ਵੱਜਿਆ ਇਹ ਮੂੰਹ ਤੇ, ਦੇਖੋ ਕਿੰਨੀ ਹਾਲਤ ਖਰਾਬ ਹੈ। ਇਹ ਨਾ ਇਹਨੂੰ ਸੋਚਣਾ ਚਾਹੀਦਾ ਵੀ ਜੇ ਇਹਨਾਂ ਦੇ ਬੱਚੇ ਹੁੰਦੇ ਤਾਂ ਇਹਨਾਂ ਨੂੰ ਪਤਾ ਲੱਗਦਾ।
ਗੋਲਾ ਵੱਜਿਆ।
ਇਹਨਾਂ ਦੇ ਬੱਚੇ ਤਾਂ ਹੈ ਇੰਨਾ ਮੋਦੀ ਦਾ ਨਾ ਖੱਟੜ ਦਾ। ਇਹ ਲੋਕਾਂ ਦੇ ਬੱਚਿਆਂ ਨੂੰ ਤਾਂ ਹੀ ਮਾਰ ਰਹੇ, ਤਾਂ ਹੀ ਤਸ਼ੱਦਦ ਕਰ ਰਹੇ ਨੇ। ਜੇ
ਤਾਂ ਉਧਰੋਂ ਲਗਾਤਾਰ ਡਰੋਨ ਛੱਡੇ ਜਾ ਰਹੇ ਆ, ਜਿਸ ਦੇ ਨਾਲ ਖਦੇੜਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿਸਾਨਾਂ ਨੂੰ, ਤਾਂ ਕਿ ਭਜਾਇਆ ਜਾਵੇ ਕਿਸਾਨਾਂ ਨੂੰ ਇੱਥੋਂ।
ਜੇ ਇਹਨਾਂ ਦਾ ਪਰਿਵਾਰ
ਤਾਂ ਇੱਕ ਵਾਰ ਫਿਰ ਤੋਂ ਡਰੋਨ ਆ ਗਿਆ।
ਇੱਕ ਵਾਰ ਫਿਰ ਤੋਂ ਡਰੋਨ ਦੀ ਮੂਵਮੈਂਟ ਹੋਈ ਆ, ਪਰ ਇਧਰਲੇ ਬੰਨੇ ਖਿੱਚ ਕੇ ਧੂ ਕੇ ਕਿਸਾਨ ਲੈ ਆਏ ਆ ਬੈਰੀਗੇਟਸ ਨੂੰ, ਬੈਰੀਗੇਡਾਂ ਨੂੰ ਖਿੱਚ ਕੇ ਲੈ ਆਏ ਇਧਰਲੇ ਬੰਨੇ ਔਰ ਇਹ ਬੈਰੀਗੇਡ ਜਿਹੜੇ ਆ ਖਿੱਚ ਖਿੱਚ ਕੇ ਖਿਸਕਾਏ ਜਾ ਰਹੇ ਆ ਅੱਗੇ। ਤਾਂ ਲਗਾਤਾਰ ਡਰੋਨ ਦੀ ਮੂਵਮੈਂਟ ਹੋ ਰਹੀ ਆ, ਲਗਾਤਾਰ ਨਜ਼ਰ ਰੱਖੀ ਜਾ ਰਹੀ ਆ ਕੱਲੀ ਕੱਲੀ ਚੀਜ਼ ਦੇ ਉੱਪਰ ਔਰ ਇਧਰਲੇ ਬੰਨੇ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਆ। ਤਾਂ ਗੋਲੇ ਲਗਾਤਾਰ ਦਾਗੇ ਜਾ ਰਹੇ ਆ ਔਰ ਜਿਵੇਂ ਹੀ ਗੋਲਾ ਡਿੱਗਿਆ, ਨਾਲ ਦੀ ਨਾਲ ਇੱਕ ਹੋਰ ਗੋਲਾ ਸੁੱਟਤਾ ਡਰੋਨ ਨੇ, ਇੱਕ ਹੋਰ ਗੋਲਾ ਸੁੱਟਤਾ ਡਰੋਨ ਨੇ। ਜਿਵੇਂ ਗੋਲਾ ਡਿੱਗਦਾ, ਨਾਲ ਹੀ ਨੌਜਵਾਨ ਜੋ ਹੈ ਉਹ ਉੱਪਰ ਬੋਰੀ ਪਾਉਂਦੇ ਆ। ਤਾਂ ਦੋ ਗੋਲੇ ਸੁੱਟਿਆ, ਤੀਜਾ ਗੋਲਾ ਹੋਰ ਸੁੱਟੂਗਾ ਡਰੋਨ। ਇਹ ਡਰੋਨ ਦੇ ਨਾਲ ਲਗਾਤਾਰ ਗੋਲਾਬਾਰੀ ਹੋ ਰਹੀ ਹੈ, ਲਗਾਤਾਰ ਗੋਲੇ ਸੁੱਟੇ ਜਾ ਰਹੇ ਆ ਕਿਸਾਨਾਂ ਦੇ ਉੱਪਰ। ਹੰਝੂ ਗੈਸ ਦੇ ਗੋਲੇ ਲਗਾਤਾਰ ਕਿਸਾਨਾਂ ਦੇ ਉੱਪਰ ਵਰਾਏ ਜਾ ਰਹੇ ਆ ਸ਼ੰਭੂ ਬਾਰਡਰ ਤੇ, ਜਿੱਥੇ ਲਗਭਗ ਬਾਰਡਰ ਕਿਸਾਨ ਕਹਿੰਦੇ ਪੱਟ ਦਿਆਂਗੇ ਅਸੀਂ ਔਰ ਅੱਗੇ ਵਧਾਂਗੇ, ਅਸੀਂ delhi ਜਾਵਾਂਗੇ। ਤਾਂ ਲਗਾਤਾਰ ਜ਼ਬਰਦਸਤ ਤਕਰਾਰ ਚੱਲ ਰਹੀ ਹੈ haryana police ਦੇ ਨਾਲ ਔਰ ਇਧਰਲੇ ਬੰਨੇ ਨੂੰ ਮੂਵ ਹੁੰਦਾ ਹੋਇਆ ਡਰੋਨ ਔਰ ਇੱਕ ਹੋਰ ਗੋਲਾ ਸੁੱਟ ਦਿੱਤਾ, ਤਾਂ ਇੱਕ ਹੋਰ ਗੋਲਾ ਦਾਗ ਦਿੱਤਾ। ਤਿੰਨ ਗੋਲੇ ਦਾਗ ਕੇ ਇਹ ਡਰੋਨ ਵਾਪਸ ਜਾ ਰਿਹਾ, ਪਰ ਕਿਸਾਨਾਂ ਤੇ ਕੋਈ ਅਸਰ ਨਹੀਂ, ਕਿਉਂਕਿ ਨਾਲ ਦੀ ਨਾਲ ਬੋਰੀਆਂ ਪਾ ਕੇ ਭਜਾ ਦਿੱਤਾ ਜਾਂਦਾ। ਆਹ ਦੇਖੋ, ਆਹ ਦੇਖੋ ਖੁਸ਼ੀ, ਆਹ ਦੇਖੋ ਉਤਸ਼ਾਹ, ਤਾਂ ਤਾੜੀਆਂ ਮਾਰੀਆਂ ਜਾਂਦੀਆਂ।
ਗੋਲ ਬਹੁਤ ਵਧੀਆ ਹੈ ਜੀ।
ਤਾਂ ਡਰੋਨ ਗੋਲੇ ਸੁੱਟ ਸੁੱਟ ਕੇ ਵਾਪਸ ਮੁੜ ਰਿਹਾ, ਵਾਪਸ ਜਾਂਦਾ, ਪਰ ਇਧਰਲੇ ਬੰਨਿਓ ਨੌਜਵਾਨਾਂ ਦਾ ਜ਼ਬਰਦਸਤ ਉਤਸ਼ਾਹ ਹੈ। ਉਹ ਡਰੋਨ ਵਾਪਸ ਚਲਾ ਗਿਆ, ਧੂਆਂ ਵਰਾ ਕੇ ਗਿਆ, ਪਰ ਨਾਲ ਦੀ ਨਾਲ ਹੀ ਦੇਖਿਆ ਤੁਸੀਂ ਕਿ ਉੱਪਰ ਬੋਰੀਆਂ ਸੁੱਟ ਦਿੱਤੀਆਂ ਗਈਆਂ, ਉੱਪਰੋਂ ਪੂਰਾ ਕਵਰ ਕਰ ਦਿੱਤਾ ਗਿਆ ਔਰ ਨੌਜਵਾਨਾਂ ਨੇ ਬਹੁਤ ਕੁਝ ਸਿੱਖਿਆ ਪਿਛਲੇ kisan andolan ਚੋਂ ਕਹਿੰਦੇ ਸੀ। ਤਾਂ ਇੱਥੋਂ ਤੱਕ ਵੀ ਜ਼ਬਰਦਸਤ ਤਰੀਕੇ ਨਾਲ ਸਾਹ ਲੈਣ 'ਚ ਦਿੱਕਤ ਮਹਿਸੂਸ ਹੁੰਦੀ ਆ। ਔਰ ਇੱਧਰ ਦੇਖੋ, ਤਾਂ ਇਹ ਤਸਵੀਰ ਆ, ਇਧਰੋਂ ਬੈਰੀਕੇਡ ਖਿੱਚ ਖਿੱਚ ਕੇ ਲਿਆਂਦੇ ਜਾ ਰਹੇ ਆ, ਬੈਰੀਕੇਡ ਧੂ ਧੂ ਕੇ ਪਾਸੇ ਕੀਤੇ ਜਾ ਰਹੇ ਆ। ਲਗਾਤਾਰ ਅਸੀਂ ਤਸਵੀਰ ਦਿਖਾ ਰਹੇ ਹਾਂ ਤੁਹਾਨੂੰ ਕਿ ਕਿਉਂਕਿ ਬਹੁਤ ਸਾਰੀਆਂ ਤਸਵੀਰਾਂ ਰਿਸਟ੍ਰਿਕਸ਼ਨਸ ਆ ਜਾਂਦੀਆਂ, ਤਾਂ ਫਿਰ ਇਸ ਕਰਕੇ ਕਿਉਂਕਿ ਦੇਖ ਸਕਦੇ ਹੋ ਤੁਸੀਂ ਸਾਫ਼ ਤੌਰ ਤੇ ਤਾਂ ਜਕਾਰੇ ਜਕਾਰੇ ਲੱਗਦੇ ਹੋਏ ਨਜ਼ਰ ਆ ਔਰ ਉਧਰੋਂ ਜ਼ਬਰਦਸਤ ਤਰੀਕੇ ਨਾਲ ਗੋਲੇ ਛੱਡੇ ਜਾ ਰਹੇ ਆ ਸ਼ੰਭੂ ਬਾਰਡਰ ਦੇ ਉੱਪਰ। ਸਿੰਘੂ ਬਾਰਡਰ ਵਾਲਾ ਮਾਹੌਲ, ਹੰਝੂ ਗੈਸ ਦੇ ਗੋਲੇ ਦਾ ਅਸਰ ਆ। ਦੇਖੋ ਤੁਸੀਂ, ਜ਼ਬਰਦਸਤ ਤਰੀਕੇ ਨਾਲ ਅਸਰ ਕਰਦਾ, ਰਿਐਕਟ ਵੀ ਕਰਦਾ, ਜ਼ਬਰਦਸਤ ਤਰੀਕੇ ਨਾਲ ਰਿਐਕਸ਼ਨ ਕਰਦਾ, ਕਿਉਂਕਿ ਮੈਂ ਖੁਦ ਇਸ ਨੂੰ ਅੱਜ ਫੀਲ ਕੀਤਾ ਕਿ ਅਸਰ ਕੀ ਹੁੰਦਾ। ਤਾਂ ਅੱਖਾਂ ਦੇ ਵਿੱਚ ਹੰਝੂ, ਅੱਖਾਂ 'ਚ ਹੰਝੂ ਹੀ ਹੰਝੂ। ਔਰ ਆ ਦੇਖੋ ਅੱਖਾਂ ਤੇ ਪਾਣੀ ਨਹੀਂ ਪਾਉਣਾ ਸੀ ਤੁਸੀਂ, ਸਾਫ਼ ਕਰੋ ਇਹਨੂੰ ਚੰਗੀ ਤਰ੍ਹਾਂ, ਸਾਫ਼ ਕਰ ਲਓ, ਸਾਫ਼ ਕਰ ਲਓ। ਤਾਂ ਇਹ ਤਸਵੀਰ ਆ ਜਿੱਥੇ ਅੱਖਾਂ ਦੇ ਉੱਪਰ ਇੰਨਾ ਜ਼ਬਰਦਸਤ ਅਸਰ ਕਰਦਾ। ਬਾਪੂ, ਹੰਝੂ ਗੈਸ ਦੇ ਗੋਲੇ ਛੱਡੇ ਜਾ ਰਹੇ ਇੱਧਰ?
ਹਾਂਜੀ, ਬਹੁਤ ਜ਼ਿਆਦਾ ਜੀ, ਬਹੁਤ ਜ਼ਿਆਦਾ, ਬਹੁਤ ਜ਼ਿਆਦਾ।
ਨਹੀਂ, ਗੋਲੇ ਦਾ ਜਦੋਂ ਅਸਰ ਹੁੰਦਾ, ਗੋਲੇ ਦਾ ਧੂੰਆਂ ਆਉਂਦਾ, ਤਾਂ ਉਦੋਂ ਮਤਲਬ ਕਿਹੋ ਜਿਹਾ ਰਿਐਕਟ ਕਿਹੋ ਜਿਹਾ ਕਰਦਾ ਜਾਂ ਕੀ ਅਹਿਸਾਸ ਆ ਉਹ?
ਗੁੰਮ ਜੇ ਕਰਦਾ, ਗੁੰਮ ਜੇ, ਗੁੰਮ ਨੂੰ।
ਜਿੱਦਾਂ ਮਿਰਚ ਨਹੀਂ ਲੜਦੀ, ਅੱਖਾਂ ਨੂੰ ਮਿਰਚਾਂ ਨਾਲ ਬੰਦ ਕਰ ਦਿੰਦਾ।
ਖੋਜ ਹੀ ਪਾਉਂਦਾ।
ਹਾਂ, ਖੋਹ ਪਾਉਂਦਾ, ਹਾਂ ਹਾਂ।
ਉਹ ਪਾਉਂਦਾ ਔਰ ਐਂ ਲੱਗਦਾ ਬੰਦੇ ਨੂੰ ਕਿ ਬਾ ਇੱਥੋਂ ਛੱਡ ਕੇ ਤਾਂ ਆਪਾਂ ਭੱਜ ਹੀ ਜਾਈਏ, ਦੂਰ ਵਾਲੇ ਪਾਸੇ ਹੋ ਜਾਈਏ ਜਿੱਧਰ ਰੇਂਜ ਹੈ ਨਹੀਂ ਗੀ ਇਹਦੀ। ਪਰ ਕਾਫੀ ਦੂਰ ਤੱਕ ਇਹ ਕਿਉਂਕਿ ਲਗਾਤਾਰ ਮਸ਼ੀਨਾਂ ਦੇ ਨਾਲ ਦਾਗੇ ਜਾ ਰਹੇ ਆ, ਜ਼ਬਰਦਸਤ ਮਸ਼ੀਨਾਂ ਨੇ, ਉਹਨਾਂ ਦੇ ਨਾਲ ਇਹ ਗੋਲੇ ਲਗਾਤਾਰ ਦਾਗੇ ਜਾ ਰਹੇ ਆ ਕਿਸਾਨਾਂ ਦੇ ਉੱਪਰ। ਤਾਂ ਇੱਥੇ ਕਿਸਾਨਾਂ ਦਾ ਟਾਕਰਾ ਹੋ ਗਿਆ haryana ਸਰਕਾਰ ਦੇ ਨਾਲ। ਦੇਖੋਗੇ ਉਧਰ ਟਰੈਕਟਰਾਂ ਦੇ ਨਾਲ ਬੈਰੀਕੇਡ ਖਿੱਚਣ ਦੀ ਕੋਸ਼ਿਸ਼, ਪਰ ਟਰੈਕਟਰ ਦੇ ਉੱਪਰ ਸੁੱਟ ਦਿੱਤਾ ਹੰਝੂ ਗੈਸ ਦਾ ਗੋਲਾ ਇੱਕ, ਉਧਰਲੇ ਬੰਨੇ ਗੋਲਾ ਸੁੱਟ ਦਿੱਤਾ। ਉਹ ਦੇਖੋ ਉਧਰ ਗੋਲਾ ਸੁੱਟਦਾ ਜਿੱਥੇ ਟੋਲ ਗੇਟ ਝੰਡਾ ਗੱਡਤਾ, ਕਹਿੰਦੇ ਝੰਡੇ ਵੀ ਗੱਡ ਦਿੱਤੇ ਉਧਰ ਜਾ ਕੇ। ਪਰ ਆਹ ਦੇਖੋ ਲਗਾਤਾਰ ਗੋਲੇ ਦੇ ਗੋਲੇ ਦਾਗੇ ਜਾ ਰਹੇ ਆ, ਹੰਝੂ ਗੈਸ ਦੇ ਲਗਾਤਾਰ ਗੋਲੇ ਸੁੱਟੇ ਜਾ ਰਹੇ ਆ। ਹਾਂਜੀ,
ਨੌਜਵਾਨ ਫੜ ਕੇ ਹੱਥਾਂ 'ਚ ਦੁਬਾਰੇ ਫੇਰ ਸਿੱਟ ਰਹੇ ਆ, ਵਾਪਸ ਸਿੱਟਦੇ ਆ।
ਆਵਾਜ਼ ਜਿਹੜੀ ਆ ਠਾ ਠਾ ਦੀ ਆਵਾਜ਼ ਆ ਰਹੀ ਆ। ਇਹ ਹੰਝੂ ਗੈਸ ਦੇ ਗੋਲੇ ਜਦੋਂ ਫਟਦੇ ਆ ਤਾਂ ਉਹਨਾਂ ਦੀ ਆਵਾਜ਼ ਆ। ਤਾਂ ਲਗਾਤਾਰ ਹੰਝੂ ਗੈਸ ਦੇ ਗੋਲੇ ਚਲਾਏ ਜਾ ਰਹੇ ਆ, ਹੰਝੂ ਗੈਸ ਦੇ ਗੋਲੇ ਲਗਾਤਾਰ ਛੱਡੇ ਜਾ ਰਹੇ ਆ ਔਰ ਉਸ ਦਾ ਅਸਰ ਦੇਖੋ ਕਿਵੇਂ ਦਾ ਹੁੰਦਾ, ਕਿਉਂਕਿ ਹਰੇਕ ਬੰਦੇ ਦੀਆਂ ਅੱਖਾਂ ਜਿਹੜੀਆਂ ਨੇ, ਹਰੇਕ ਬੰਦੇ ਦੀਆਂ ਅੱਖਾਂ ਜਿਹੜੀਆਂ ਨੇ, ਔਰ ਜਦੋਂ ਬਾਈ ਹੁਣੀ ਵੀ ਜਾ ਕੇ ਉਧਰੋਂ ਆਏ ਆ ਤਾਂ ਦੇਖੋ ਹਰੇਕ ਬੰਦੇ ਦੀਆਂ ਅੱਖਾਂ ਤੇ ਅਸਰ ਕਰਦਾ ਇਹ, ਕਿਉਂਕਿ ਸਿੱਧਾ ਅੱਖਾਂ ਨੂੰ ਜਿਹੜਾ ਇਸ ਦਾ ਧੂੰਆਂ ਜਿਹਾ ਚੜ੍ਹਦਾ। ਉਸ ਤੋਂ ਬਾਅਦ ਹੁਣ John Deere tractor ਪੈ ਗਏ ਉਧਰਲੇ ਬੰਨੇ, ਜੌਨ ਡੀਅਰ ਟਰੈਕਟਰਾਂ ਦੇ ਮਗਰ ਟੋਚਨ ਪਾਏ ਜਾਣਗੇ। ਉਹ ਸਾਹਮਣੇ ਦੇਖੋ ਜੌਨ ਡੀਅਰ ਟਰੈਕਟਰ ਨੇ ਜਿਹੜੇ ਇਹ ਜਾ ਰਹੇ ਆ ਔਰ ਪੂਰਾ ਲਾਮ ਲਸ਼ਕਰ ਲੈ ਕੇ ਆਏ ਆ, ਕਿਸਾਨ ਵੀ ਪੂਰੀ ਤਿਆਰੀ ਦੇ ਨਾਲ ਆਏ ਆ। ਚੱਲ ਕੇ ਦਿਖਾਉਂਦੇ ਆ ਅਗਲੀ ਤਸਵੀਰ ਤੁਹਾਨੂੰ ਅਸੀਂ ਕਿ ਉੱਪਰ ਅਗਲੇ ਬੰਨੇ ਦਾ ਮਾਹੌਲ ਕੀ ਹੈ, ਤਾਂ ਉਧਰ ਦੀ ਤਸਵੀਰ ਦਿਖਾਉਂਦੇ ਆ। ਤਾਂ ਉਸ ਪਾਸੇ ਲਗਾਤਾਰ ਹੰਝੂ ਗੈਸ ਦੇ ਗੋਲੇ ਦਾਗੇ ਜਾ ਰਹੇ ਆ, ਪਰ ਉਧਰੋਂ ਨੌਜਵਾਨ ਵੀ ਚੱਕ ਚੱਕ ਕੇ ਉਹਨਾਂ ਗੋਲਿਆਂ ਨੂੰ ਵਾਪਸ ਸੁੱਟਦੇ ਹੋਏ ਨਜ਼ਰ ਆ ਰਹੇ ਆ। ਤਾਂ ਇਹ ਤਸਵੀਰ ਅਸੀਂ ਤੁਹਾਨੂੰ ਲਗਾਤਾਰ ਦਿਖਾ ਰਹੇ ਹਾਂ pro punjab tv ਦੇ ਉੱਪਰ। ਔਰ ਸੱਟ ਵੀ ਲੱਜੀ ਆ ਬਾਪੂ ਹੁਣਾਂ ਦੇ। ਕੀ ਹੋਇਆ?
ਆ ਦਿਖਾ ਦਿਓ।
ਨਾਲ ਦਿਖਾਓ ਨਾ ਇਹਦੇ ਉੱਪਰ ਕਿਉਂਕਿ ਬਲਰ ਹੋ ਜਾਣਾ। ਹਾਂ, ਅੱਛਾ, ਕੀ ਹੋਇਆ ਕੀ?
ਅਸੀਂ ਉਹ ਗਏ ਸੰਗਲ ਪਾਉਣ ਗਏ ਸੀਗੇ, ਸੰਗਲ ਪਾਉਣ ਗਏ ਸੀ ਤਾਂ ਉਹ ਆਏ ਆ ਗੋਲੀਆਂ ਲੈ ਕੇ ਟਰੈਕਟਰ ਤੇ ਹਮਲਾ ਕਰਨ ਸੀ, ਉਹਨਾਂ ਨੂੰ ਰੋਕਿਆ, ਉਹਨਾਂ ਨੇ ਸਿੱਧੀ ਮੇਰੇ ਮਾਰ ਦਿੱਤੀ।
ਪਲਾਸਟਿਕ ਦੀਆਂ ਗੋਲੀਆਂ ਮਾਰੀਆਂ, ਬਿਲਕੁਲ ਪਲਾਸਟਿਕ ਦੀਆਂ ਗੋਲੀਆਂ।
ਪਲਾਸਟਿਕ ਦੀ ਗੋਲੀ ਕਹਿੰਦੇ ਮਾਰੇ।
ਇੱਕ ਮਿੰਟ ਗੱਲ ਸੁਣੋ, ਦੇਖੋ ਇੰਟਰਨੈਟ ਤਾਂ ਹੈਗਾ ਬੰਦ, ਇੰਟਰਨੈਟ ਬੰਦ ਆ। ਜਿਹੜਾ ਇਸ ਟਾਈਮ ਅਥਰੂ ਗੈਸ ਦੇ ਗੋਲੇ ਵੱਜਦੇ ਆ ਨਾ, ਇਹਦੇ ਨਾਲ ਦਮ ਘੁੱਟ ਹੁੰਦਾ ਵਾ। ਇਹਨਾਂ ਦਾ ਇਸ ਵਾਰ ਜ਼ਿਆਦਾ ਮਟੀਰੀਅਲ ਖਤਰਨਾਕ ਪਾਇਆ, ਕੈਮੀਕਲ ਪਾਇਆ। ਜੇ ਤੁਸੀਂ ਆਪਣੇ ਚੈਨਲ ਰਾਹੀਂ ਦੱਸ ਸਕਦੇ ਹੋ ਤਾਂ ਸੁਨੇਹਾ ਇਹ ਪਹੁੰਚਾਓ ਵੀ ਇੱਥੇ ਪਾਣੀ ਦੀਆਂ ਬੋਤਲਾਂ ਪਹੁੰਚਾਈਆਂ ਜਾਣ, ਪਾਣੀ ਇੱਥੇ ਪਹੁੰਚਾਇਆ ਜਾਵੇ,
ਪਾਣੀ ਦੀਆਂ ਬੋਤਲਾਂ ਵੱਧ ਤੋਂ ਵੱਧ ਪਹੁੰਚਾਈਆਂ, ਪਾਣੀ ਤੇ ਬੋਰੀਆਂ ਜੀ ਕਹਿੰਦੇ ਬਾਈ ਹੁਣੀ ਸੁਨੇਹਾ ਲਾਤਾ ਬਾਈ ਉਹਨਾਂ ਨੇ।
ਹਾਂ, ਪਾਣੀ ਦੀ ਬਹੁਤ ਜ਼ਿਆਦਾ ਮੰਗ ਆ ਇੱਥੇ, ਪਾਣੀ
ਠੀਕ ਹੈ, ਪਾਣੀ ਕਹਿੰਦੇ ਵੱਧ ਤੋਂ ਵੱਧ ਪਹੁੰਚਾਇਆ ਜਾਵੇ। ਤਾਂ ਜੌਨ ਡੀਅਰ ਟਰੈਕਟਰ ਲੱਗ ਗਏ ਉਧਰਲੇ ਬੰਨੇ। ਇੱਧਰ ਆਓ ਵਤਨ ਜਰਾ, ਇੱਧਰ ਆਓ, ਇੱਧਰੋਂ ਆਓ। ਤਾਂ ਉਧਰ ਹੁਣ ਹਿੰਦੁਸਤਾਨ ਟਰੈਕਟਰ ਵੀ ਉਧਰਲੇ ਬੰਨੇ ਪਹੁੰਚ ਗਿਆ। ਤਾਂ ਉਧਰ ਜੌਨ ਡੀਅਰ ਟਰੈਕਟਰਾਂ ਦੇ ਨਾਲ ਬੈਰੀਗੇਡ ਪੱਟਣ ਦੀ ਕੋਸ਼ਿਸ਼। ਔਰ ਆ ਇੱਧਰ ਖੇਤਾਂ 'ਚ ਦੇਖੋ, ਖੇਤਾਂ ਦੇ ਵਿੱਚ ਦੇਖੋ ਕਿਸ ਤਰੀਕੇ ਦੇ ਨਾਲ ਲੋਕ ਇਕੱਠੇ ਹੋਏ ਹੋਏ ਆ। ਤਾਂ ਲਗਾਤਾਰ ਗੋਲੇ ਦਾਗੇ ਜਾ ਰਹੇ ਆ, ਇਧਰਲੇ ਬੰਨੇ ਵੀ ਗੋਲੇ ਸੁੱਟੇ ਜਾ ਰਹੇ ਆ ਲਗਾਤਾਰ। ਤਾਂ ਦੂਰ ਤੱਕ ਮਾਰ ਕਰਨ ਵਾਲੇ ਇਹ ਗੋਲੇ ਦਾਗੇ ਜਾ ਰਹੇ ਆ। ਪਰ ਇਧਰੋਂ ਤਸਵੀਰ ਜਿਹੜੀ ਦਿਖਾਉਂਦੇ ਆ ਸਾਹਮਣੇ, ਜਿਹੜਾ ਇਹ ਕਿਸਾਨ ਜਿਹੜੇ ਆ, ਉਹਨਾਂ ਦੇ ਉੱਪਰ ਗੋਲੇ ਦਾਗੇ ਜਾ ਰਹੇ, ਪਰ ਕਿਸਾਨਾਂ ਨੇ ਟੋਚਨ ਪਾ ਦਿੱਤੇ ਆ। ਕਿਸਾਨਾਂ ਵੱਲੋਂ ਟੋਚਨ ਪਾਏ ਜਾ ਰਹੇ ਆ ਲਗਾਤਾਰ। ਟੋਚਨ ਪਾ ਕੇ ਖਦੇੜਨ ਦੀ ਕਿਸਾਨਾਂ ਨੂੰ ਕੋਸ਼ਿਸ਼ ਕੀਤੀ ਜਾ ਰਹੀ ਆ। ਤਾਂ ਇੱਕ ਗੋਲਾ ਇੱਧਰ ਵੀ ਆ ਕੇ ਡਿੱਗਿਆ, ਕਈ ਗੋਲੇ ਡਿੱਗੇ ਇੱਧਰ ਆ ਕੇ। ਤਾਂ ਬਹੁਤ ਪਰੇਸ਼ਾਨ ਕਰਦਾ ਹੈ ਗੋਲੇ ਜਦੋਂ ਡਿੱਗਦੇ ਆ ਤਾਂ ਬਹੁਤ ਰਿਐਕਟ ਕਰਦੇ। ਸਾਹਮਣੇ ਡਰੋਨ ਉਡਾ ਦਿੱਤਾ ਗਿਆ ਹੁਣ। ਹੁਣ ਇੱਕ ਹੋਰ ਡਰੋਨ ਉੱਡ ਗਿਆ। ਤਾਂ ਉਧਰੋਂ ਲਗਾਤਾਰ ਗੋਲੇ ਦਾਗੇ ਜਾ ਰਹੇ ਆ ਸ਼ੰਭੂ ਬਾਰਡਰ ਦੇ ਉੱਪਰ। ਇੱਕ ਪਾਸਾ ਟੋਚਨ ਪਾ ਲਿਆ, ਟੋਚਨ ਪਾ ਕੇ ਬੈਰੀਕੇਡ ਧੂ ਕੇ ਖਿੱਚ ਲਿਆ ਮੁੰਡਿਆਂ ਨੇ। ਉਹ ਬੈਰੀਕੇਡ ਖਿੱਚ ਲਏ ਮੁੰਡਿਆਂ ਨੇ। ਟੋਚਨ ਪਾ ਕੇ ਜੌਂਡੀਅਰ ਟਰੈਕਟਰਾਂ ਦੇ ਨਾਲ ਬੈਰੀਕੇਡ ਧੂ ਕੇ ਲਿਆ ਆ ਨੌਜਵਾਨ।
ਉਹ ਡਰੋਨ ਆ ਗਿਆ, ਡਰੋਨ ਆ ਗਿਆ।
ਬੈਰੀਕੇਡ ਖਿੱਚ ਕੇ ਲੈ ਆਏ ਆ ਨੌਜਵਾਨ। ਤਾਂ ਲਗਾਤਾਰ ਹੰਝੂ ਗੈਸ ਦੇ ਗੋਲੇ ਵੀ ਦਾਗੇ ਜਾ ਰਹੇ ਆ। ਹਾਲ ਬਹੁਤ ਬੁਰਾ ਹੁੰਦਾ ਮੌਕੇ ਦੇ ਉੱਪਰ। ਤਾਂ ਕਾਫੀ ਵਾਈਡ ਰੇਂਜ ਵਾਲੇ ਗੋਲੇ ਦਾਗੇ ਜਾ ਰਹੇ ਆ। ਤਾਂ ਉਧਰਲੇ ਬੰਨੇ ਜੌਂਡੀਅਰ ਟਰੈਕਟਰਾਂ ਨੇ, 4x4 tractor ਆ ਜਿਹੜੇ, ਉਹਨਾਂ ਨੇ ਟੋਚਨ ਪਾ ਲਿਆ। ਤਾਂ ਜ਼ਬਰਦਸਤ ਧਮਾਕੇ, ਜ਼ਬਰਦਸਤ ਧਮਾਕੇ ਹੁੰਦੇ ਹੋਏ ਨਜ਼ਰ ਆ ਰਹੇ ਆ ਸ਼ੰਭੂ ਬਾਰਡਰ ਦੇ ਉੱਪਰ। ਔਰ ਆਹ ਦੇਖੋ ਦੂਰ ਤੱਕ। ਹਾਂਜੀ, ਕੀ ਬਚਾਅ ਹੋ ਗਿਆ?
ਹਾਂਜੀ ਹਾਂ, ਬਚਾਓ ਜੀ।
ਤਾਂ ਬਚਾਅ ਹੋ ਗਿਆ। ਕੋਈ ਇੱਕ ਕਿਸਾਨ ਦੱਸਿਆ ਜਾ ਰਿਹਾ ਕਿ ਚਪੇਟ ਦੇ ਵਿੱਚ ਵੀ ਆਇਆ। ਤਾਂ ਡਰੋਨ ਆ ਗਿਆ।